ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਆਏ ਦਿਨ ਸਾਡੇ ਪੇਜ ਤੇ ਤੁਸੀਂ ਇੱਕ ਨਵੀਂ ਵੀਡੀਓ ਦੇਖਦੇ ਹੋ। ਅੱਜ ਵੀ ਤੁਹਾਡੇ ਲਈ ਇੱਕ ਬਿਲਕੁਲ ਨਵੀਂ ਨਕੋਰ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਦੀ ਵੀਡੀਓ ਬਾਬਾ ਹੀਰਾਪੁਰੀ ਜੀ ਬੀਰ ਕਲਾਂ ਡੇਰੇ ਦੀ ਹੈ। ਸੁਣਨ ਦੇ ਵਿੱਚ ਆਇਆ ਕਿ ਇਸ ਡੇਰੇ ਦੇ ਵਿੱਚ ਬਾਬਾ ਹੀਰਾਪੁਰੀ ਜੀ ਨੇ ਬੜੀ ਭਗਤੀ ਕੀਤੀ ਹੈ ਪੁਰਾਣੇ ਸਮਿਆਂ ਦੇ ਵਿੱਚ। ਬਾਬਾ ਖੁਸ਼ੀਨਾਥ ਜੀ ਦੱਸਦੇ ਹੁੰਦੇ ਹਨ ਕਿ ਬਾਬਾ ਹੀਰਾਪੁਰੀ ਜੀ ਆਪਣੇ ਸਰੀਰ ਦੇ ਸਮੇਤ ਪ੍ਰਭੂ ਲੀਨ ਹੋ ਗਏ ਸਨ, ਮਤਲਬ ਕਿ ਪ੍ਰਭੂ ਕੋਲੇ, ਪਰਮਾਤਮਾ ਕੋਲੇ ਜਾ ਵਿਰਾਜੇ ਸਨ। ਬਾਬਾ ਖੁਸ਼ੀਨਾਥ ਜੀ ਦੱਸਦੇ ਨੇ ਕਿ ਬਾਬਾ ਹੀਰਾਪੁਰੀ ਜੀ ਦੀ ਰੂਹ ਅੱਜ ਵੀ ਇਸ ਡੇਰੇ ਦੇ ਵਿੱਚ ਮੌਜੂਦ ਹੈ। ਜਦੋਂ ਕੋਈ ਵੀ ਸ਼ਰਧਾਲੂ ਬਾਬਾ ਜੀਆਂ ਕੋਲੇ ਬੇਨਤੀ ਲੈ ਕੇ ਆਉਂਦਾ ਕਿ ਬਾਬਾ ਜੀ ਕਿਰਪਾ ਕਰੋ, ਸਾਡਾ ਆਹ ਕੰਮ ਨਹੀਂ ਹੋ ਰਿਹਾ, ਬਾਬਾ ਜੀ ਕਹਿੰਦੇ ਨੇ ਬਾਬਾ ਹੀਰਾਪੁਰੀ ਜੀ ਦੀ ਰੂਹ ਕਿਤੇ ਨਹੀਂ ਗਈ, ਉੱਥੇ ਸਮਾਧਾਂ ਦੇ ਅੱਗੇ ਮੱਥਾ ਟੇਕ ਲਓ, ਬਾਬਾ ਜੀ ਕਿਰਪਾ ਕਰ ਦੇਣਗੇ। ਸੁਣਨ ਚ ਆਇਆ ਵੀ ਬੜੇ ਹੀ ਮੁੰਡੇ ਇਸੇ ਸਮਾਧ ਤੇ ਮੱਥਾ ਟੇਕ ਕੇ ਇੱਥੇ ਸੁੱਖਣਾ ਸੁੱਖ ਕੇ ਫੌਜ 'ਚ ਭਰਤੀ ਹੋ ਗਏ, ਬਹੁਤ ਹੀ ਮੁੰਡੇ ਪੁਲਿਸ 'ਚ ਭਰਤੀ ਹੋ ਗਏ। ਆ ਪਿੱਛੇ ਜੇ ਇੱਕ ਦੌਰ ਚੱਲਿਆ ਸੀ ਬਾਹਰ ਜਾਣ ਦਾ, ਬੜੇ ਮੁੰਡਿਆਂ ਦੇ ਕੰਮ ਅੜੇ, ਵੀਜ਼ੇ ਨਹੀਂ ਲੱਗੇ। ਬਾਬਿਆਂ ਕੋਲੇ ਆਇਆ ਕਰਨ, ਬਾਬਿਆਂ ਨੇ ਕਿਹਾ ਕਿ ਭਾਈ ਬਾਬਾ ਹੀਰਾਪੁਰੀ ਜੀ ਦੀ ਸਮਾਧ ਮੂਹਰੇ ਬੇਨਤੀ ਕਰੋ, ਬਾਬਾ ਜੀ ਤੁਹਾਡਾ ਵੀਜ਼ਾ ਜ਼ਰੂਰ ਲਵਾਉਣਗੇ। ਤੇ ਪਤਾ ਹੀ ਨਹੀਂ ਕਿੰਨੀ ਸੰਗਤ ਦੇ ਇਸ ਡੇਰੇ ਦੇ ਵਿੱਚੋਂ ਵੀਜ਼ੇ ਵੀ ਲੱਗ ਚੁੱਕੇ ਹਨ। ਬਾਕੀ ਗੱਲ ਵੀ ਇਹ ਸਹੀ ਆ ਵੀ ਇਸ ਡੇਰੇ ਦੇ ਵਿੱਚੋਂ ਵੀਜ਼ੇ ਲੱਗਦੇ ਨੇ, ਕਿਉਂਕਿ ਇਸ ਡੇਰੇ ਦੇ ਵਿੱਚ ਹੀ ਇੱਕ ਅਨੰਨ ਸੇਵਾ ਦਾ ਸੇਵਾਦਾਰ ਹੈ ਬਾਈ ਸੋਨੀ ਬੀ ਐਚ ਪੀ ਹੀਰੋ ਵਾਲਾ, ਜਿਹੜਾ ਤੁਸੀਂ ਸਾਹਮਣੇ ਦੇਖਦੇ ਹੋ ਨਾ ਪੀਲੀ ਸ਼ਰਟ ਪਾਈ ਹੋਈ ਹੈ ਜਿਹੜੇ ਮੁੰਡੇ ਦੇ, ਇਹ ਸੋਨੀ ਆ ਬਾਈ। ਇਹ ਵੀਜ਼ੇ ਲਵਾਉਂਦਾ ਬਾਹਰ ਦੇ, ਮਤਲਬ ਕਿ ਏਜੰਟ ਆ ਹਨਾ ਵੀਜ਼ਿਆਂ ਵਾਲਾ। ਔਰ ਇਹ ਵੀ ਬਾਬਿਆਂ ਦਾ ਬਹੁਤ ਜ਼ਿਆਦਾ ਵੱਡਾ ਸੇਵਾਦਾਰ ਹੈ, ਬਹੁਤ ਵੱਡਾ ਭਗਤ ਹੈ ਬਾਬਾ ਹੀਰਾਪੁਰੀ ਜੀ ਦਾ, ਬਾਬਾ ਖੁਸ਼ੀਨਾਥ ਜੀ ਦਾ। ਹਰ ਟਾਈਮ ਬਾਬਾ ਖੁਸ਼ੀਨਾਥ ਜੀ ਦੇ ਚਰਨਾਂ ਦੇ ਵਿੱਚ ਹੀ ਬੈਠਾ ਰਹਿੰਦਾ। ਬਾਈ ਦੀ ਐਡੀ ਕੁ ਸੇਵਾ ਹੈ ਕਿ ਬਾਬਿਆਂ ਨੇ ਬੱਲੇ ਬੱਲੇ ਕਰਾ ਰੱਖੀ ਹੈ ਇਸ ਬੰਦੇ ਦੀ। ਇਸ ਬੰਦੇ ਨੇ ਆਪਣੀ ਕਹਾਣੀ ਪੰਜਾਬ ਪੈਦਾਵਾਰ ਚੈਨਲ ਤੇ ਆਪਣੀ ਦੱਸੀ ਹੋਈ ਹੈ ਵੀ ਬਾਈ ਮੈਂ ਕਿੱਥੋਂ ਉੱਠ ਕੇ ਕਿੱਥੇ ਪਹੁੰਚਾਤਾ ਇਹਨਾਂ ਸਮਾਧਾਂ ਨੇ, ਮੈਂ ਇੱਥੇ ਸੇਵਾ ਕਰਦਾ ਹੁੰਦਾ ਸੀ। ਬਾਈ ਜੀ ਗੱਲ ਹੈਗੀ ਹੈ ਸ਼ਰਧਾ ਦੀ ਮੇਨ। ਬਾਬਾ ਹੀ ਖੁਸ਼ੀਨਾਥ ਜੀ ਦੱਸਦੇ ਹੁੰਦੇ ਨੇ ਕਿ ਭਾਈ ਸ਼ਰਧਾ ਰੱਖੋਗੇ ਤਾਂ ਬਹੁਤ ਕੁਛ ਖੱਟ ਜਾਓਗੇ। ਇਸ ਡੇਰੇ ਦੇ ਵਿੱਚੋਂ ਪਤਾ ਹੀ ਨਹੀਂ ਕਿੰਨੀ ਸੰਗਤ ਝੋਲੀਆਂ ਭਰ ਭਰ ਕੇ ਜਾਂਦੀ ਹੈ। ਇਹ ਫੱਕਰ ਸੁਭਾਅ ਦੇ ਜਿਹੜੇ ਬਾਬਾ ਜੀ ਤੁਸੀਂ ਦੇਖ ਰਹੇ ਹੋ, ਖੁਸ਼ੀਨਾਥ ਜੀ ਸਾਹਮਣੇ ਬੈਠੇ ਨੇ, ਆਥਣ ਨੂੰ ਪਤਾ ਹੀ ਨਹੀਂ ਕਿੰਨੇ ਕੁ ਸੰਗਤ ਨੂੰ ਤਾਰ ਦਿੰਦੇ ਨੇ। ਬੈਠਿਆਂ ਦਾ ਕੋਈ ਪਤਾ ਨਹੀਂ ਕਦੋਂ ਕਿਸੇ ਨੂੰ ਕੀ ਆਸ਼ੀਰਵਾਦ ਦੇ ਦੇਣ, ਕਦੋਂ ਕਿਸੇ ਦੀ ਕੀ ਝੋਲੀ ਭਰ ਦੇਣ। ਕੱਲੀਆਂ ਗੱਲਾਂ ਨਾਲ ਹੀ ਨਹੀਂ ਸੱਜਣੋ, ਇੱਥੇ ਤਾਂ ਇਹ ਨਹੀਂ ਪਤਾ ਹੱਥਾਂ ਨੂੰ ਦਸ ਵੀਹ ਹਜ਼ਾਰ ਰੁਪਈਆ ਇਹ ਉਹੀ ਵੰਡ ਦਿੰਦੇ ਨੇ, ਕਿਸੇ ਨੂੰ ਪੰਜ ਸੌ ਦੇਤਾ, ਕਿਸੇ ਨੂੰ ਹਜ਼ਾਰ ਦੇਤਾ। ਇੰਨੇ ਫੱਕਰ ਸੁਭਾਅ ਦੇ ਨੇ ਇਹ ਬਾਬਾ ਜੀ।
ਮੈਂ ਇੱਕ ਗੱਲ ਕਹਿਣਾ ਸਾਰੀ ਸੰਗਤ ਨੂੰ, ਜਿਹੜੇ ਵੀ ਮਿੱਤਰ ਪਿਆਰੇ ਵੀਡੀਓ ਦੇਖ ਰਹੇ ਨੇ, ਨੈਗੇਟਿਵ ਕਮੈਂਟ ਕਰਨ ਤੋਂ ਪਹਿਲਾਂ ਸੌ ਵਾਰੀ ਸੋਚ ਲਿਓ। ਕਿਰਪਾ ਕਰਕੇ ਇੱਕ ਵਾਰੀ ਇਸ ਡੇਰੇ ਦੇ ਵਿੱਚ ਵਿਜ਼ਿਟ ਕਰ ਲਓ, ਫਿਰ ਤੁਸੀਂ ਮੈਨੂੰ ਕਿਹੋ ਕਿ ਬਾਈ ਤੂੰ ਪਖੰਡ ਨੂੰ ਪ੍ਰਮੋਟ ਕਰਦਾ ਜਾਂ ਕੀ ਗੱਲਬਾਤ ਕਰਦਾ। ਇੱਕ ਵਾਰ ਤੁਸੀਂ ਬਾਬਾ ਖੁਸ਼ੀਨਾਥ ਜੀ ਨੂੰ ਮਿਲ ਲਓ, ਬਾਬਾ ਖੁਸ਼ੀਨਾਥ ਜੀ ਕੋਲੇ ਪੰਜ ਮਿੰਟ ਬੈਠ ਕੇ ਉਹਨਾਂ ਨਾਲ ਬਚਨ ਬਿਲਾਸ ਕਰ ਲਓ, ਫਿਰ ਜੇ ਤੁਸੀਂ ਮੈਨੂੰ ਤੁਸੀਂ ਜਿਹੜੀ ਮਰਜ਼ੀ ਲੱਤ ਥੱਲੋਂ ਦੀ ਕਹਿ ਦਿਓ, ਮੈਂ ਲੰਘ ਜੂੰਗਾ ਵੀ ਬਾਈ ਹਾਂ ਓਏ ਇਹ ਤਾਂ ਸੱਚੀ ਮੁੱਚੀ ਪਖੰਡ ਹੈ। ਕਿਉਂਕਿ ਯਾਰ ਜਿਹੜੇ ਬਾਬਾ ਖੁਸ਼ੀਨਾਥ ਜੀ ਨੇ ਨਾ, ਬਾਹਲੇ ਫੱਕਰ ਸੁਭਾਅ ਦੇ ਬੰਦੇ ਨੇ, ਬਹੁਤ ਹੀ ਯਾਰ ਰੱਬੀ ਰੂਹ ਨੇ, ਬਹੁਤ ਹੀ ਪਿਆਰ ਵਾਲੀ ਰੂਹ ਨੇ।